वाले ਵੱਡੀਆਂ ਵੱਡੀਆਂ ਪਾਰਟੀਆਂ ਦੇ ਮੈਨੀਫੈਸਟੋ ਦੇ ਵਿੱਚ ਸਕੂਲਾਂ ਦੀ ਗੱਲ ਮੁਹੱਲਾ ਕਲੀਨਿਕਾਂ ਦੀ ਗੱਲ ਬਿਜਲੀ ਦੀ ਗੱਲ ਇਨਫਰਾਸਟ੍ਰਕਚਰ ਦੀ ਗੱਲ ਰੋਜ਼ਗਾਰ ਦੀ ਗੱਲ ਇਹ ਲਿਖਵਾਉਣ ਵਾਲੇ ਤੇ ਉਹਨਾਂ ਮੈਨੀਫੈਸਟਾਾਂ 'ਚੋਂ ਨਫ਼ਰਤਾਂ ਲੜਾਈਆਂ ਤੇ ਹੋਰ ਫਿਰਕੂ ਪ੍ਰਸਤੀ ਦੀਆਂ ਗੱਲਾਂ ਨੂੰ ਡਿਲੀਟ ਕਰਾਉਣ ਵਾਲੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਅੱਜ ਸਾਡੇ ਦਰਮਿਆਨ ਸਨਾਨ ਦੀ ਧਰਤੀ ਤੇ ਪਹੁੰਚੇ ਨੇ ਅਸੀਂ ਹੋਸਟਾਂ ਅਸੀਂ ਮੇਜ਼ਬਾਨਾਂ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਦਿੱਲੀ ਦੇ ਸਕੂਲਾਂ ਦੀ ਕਾਇਆ ਪਲਟ ਕਰਨ ਵਾਲੇ ਕ੍ਰਾਂਤੀਕਾਰੀ ਸਿੱਖਿਆ ਮੰਤਰੀ ਤੌਰ ਤੇ ਜਾਣੇ ਜਾਣ ਵਾਲੇ ਮਨੀਸ਼ ਸੋਧਿਆ ਜੀ ਜਿਹੜੇ ਪੰਜਾਬ ਦੇ ਇਨਚਾਰਜ ਬੀ ਨੈਪਾਰਟੀ ਦੇ ਉਹਨਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ ਇਸ ਅਸਰਤੀ ਤੇ ਮੇਰੇ ਸਾਰੇ ਕੈਬਨਿਟ ਦੇ ਸਾਥੀ ਸਾਰੀ ਪੰਜਾਬੀਆਂ ਦੁਆਰਾ ਵੱਡੇ-ਵੱਡੇ ਫਤਵੇ ਲੈ ਕੇ ਪੰਜਾਬ ਦੀ ਵਿਧਾਨ ਸਭਾ 'ਚ ਪਹੁੰਚੇ ਹੋਏ ਮੇਰੇ ਐਮਐਲਏ ਸਾਥੀ ਚੱਗੇ ਬੈਠੇ ਨੇ ਪਿੱਛੇ ਬੈਠੇ ਨੇ ਚੇਅਰਮੈਨ ਸਹਿਬਾਨ ਪਾਰਟੀ ਦੇ ਦਿਨ ਰਾਤ ਕੰਮ ਕਰਨ ਵਾਲੇ ਵਲੰਟੀਅਰ ਸਹਿਬਾਨ ਵੱਖ-ਵੱਖ ਹੋਦਿਆਂ ਤੇ ਜਿਹੜੇ ਕੰਮ ਕਰ ਰਹੇ ਨੇ ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਪਰਿ ਸਤਸ੍ਰੀਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰੋ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣੀ ਇਹ ਕੋਈ ਆਸਾਨ ਨਹੀਂ ਹੈਗਾ ਇਹ ਸਾਡਾ ਫਰਜ਼ ਹੈ ਸ਼ਹੀਦਾਂ ਨੂੰ ਮਾਣ ਸਤਿਕਾਰ ਉਹਨਾਂ ਦੇ ਨਾਂ ਤੇ ਯਾਦਗਾਰਾਂ ਸਕੂਲ ਕਾਲਜ ਉਹਨਾਂ ਦੇ ਨਾਂ ਤੇ ਵਿਕਾਸ ਦੇ ਕੰਮ ਇਹ ਕੋਈ ਆਸਾਨ ਨਹੀਂ ਹੈਗਾ ਇਹ ਸਾਡਾ ਫਰਜ਼ ਹੈ ਆ ਜੋ ਉਸ ਫਰਜ਼ ਨੂੰ ਅਸੀਂ ਨਿਭਾ ਰਹੇ ਹਾਂ ਸ਼ਹੀਦਾਂ ਦੀ ਚਿਤਾਵਾਂ ਪਰ ਲੱਗੇਗੇ ਹਰ ਸਾਲ ਮੇਲੇ ਵਤਨ 'ਤੇ ਮਿਟਨੇ ਵਾਲੋਂ ਕਾ ਯਹੀ ਬਾਕੀ ਨਿਸ਼ਾਨ ਹੋਗਾ ਵੀਰੋ ਆਪਾਂ ਜਿਹੜੇ ਲੋਕਲ ਪਿੰਡਾਂ ਤੋਂ ਆਏ ਆ ਸਨਾਮ ਸ਼ਹਿਰ ਤੋਂ ਆਪਾਂ ਜਾਣਦੇ ਆ ਕਿ ਕਿਵੇਂ 13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ ਦੇ ਵਿੱਚ ਜਦੋਂ ਡਿਊਟੀ ਲੱਗੀ ਪਾਣੀ ਪਿਉਣ ਦੀ ਜ਼ਖਮੀਆਂ ਨੂੰ ਉੱਥੇ ਤੜਫਦੇ ਲੋਕਾਂ ਨੂੰ ਦੇਖ ਕੇ ਪਗ ਸਿੰਘ ਉਦ শহীদ ਉਦਮ ਸਿੰਘ ਜੀ ਦਾ ਖੂਨ ਖੋਲਿਆ ਤੇ ਉਹਨਾਂ ਨੇ ਮਿੱਟੀ ਦੀ ਕਸਮ ਖਾਦੀ ਕਿ ਮੈਂ ਬਦਲਾ ਲਵਾਂਗਾ ਚੱਲ ਪਏ ਆਪਣੇ ਮਿਸ਼ਨ ਵੱਲ ਨੂੰ ਗਦਰੀ ਬਾਬਿਆਂ ਨਾਲ ਵੀ ਮੇਲ ਹੋਏ ਚਿੱਠੀ ਪੱਤਰ ਇੱਕ ਵਾਰੀ ਆ ਵੀ ਗਏ ਵਾਪਸ ਇੱਥੇ ਉਹਨਾਂ ਕੋਲੋਂ ਗਦਰੀ ਲਿਟਰੇਚਰ ਫੜਿਆ ਗਿਆ ਤਿੰਨ ਪਿਸਤੌਲ ਫੜੇ ਕੇ 5 ਸਾਲ ਦੀ ਸਜ਼ਾ ਹੋ ਗਈ ਸਜਾ ਤੋਂ ਬਾਅਦ ਦੁਬਾਰਾ ਫੇਰ ਆਪਣੇ ਮਿਸ਼ਨ ਤੇ ਚਲੇ ਗਏ 21 ਸਾਲ ਅੱਗ ਬਾਲੀ ਰੱਖੀ ਉਸ ਯੋਧੇ ਨੇ ਆਪਣੀ ਹਿੱਕ 'ਚ 21 ਸਾਲ ਐਦਾਂ ਦੀਆਂ ਬਹੁਤ ਘੱਟ ਉਦਾਹਰਨਾਂ ਮਿਲਦੀਆਂ ਨੇ ਕੋਈ ਨਿੱਜੀ ਦੁਸ਼ਮਣੀਆਂ ਤਾਂ ਚੱਲ ਸਕਦੀਆਂ ਨੇ ਚਾਚੇ ਤਾਇਆਦਿਆਂ ਦੀਆਂ ਮਾਮਿਆਂ ਫੁੱਫੜਾਂਵੀਆਂ ਵੀ 20 ਸਾਲ 30 ਸਾਲ ਬੋਲੇ ਨਹੀਂ ਇੱਕ ਦੂਜੇ ਨਾਲ ਇੱਕ ਦੂਜੇ ਦੇ ਖੰਡ ਪਾਠਾਂ ਤੇ ਇੱਕ ਦੂਜੇ ਦੇ ਭੋਗਾਂ ਤੇ ਇੱਕ ਦੂਜੇ ਦੇ ਵਿਆਹਾਂ ਤੇ ਨਹੀਂ ਜਾਂਦੇ ਪਰ ਦੇਸ਼ ਵਾਸਤੇ 21 ਸਾਲ ਆਬਦੇ ਹੱਕ ਦੇ ਵਿੱਚ ਛਾਤੀ ਦੇ ਵਿੱਚ ਇੱਕ ਗੰਡ ਬਣਾ ਕੇ ਰੱਖਣੀ ਬਹੁਤ ਔਖਾ ਕੰਮ ਹੈ ਮਿੱਤਰੋ ਦੇਸ਼ ਵਾਸਤੇ ਬਹੁਤ ਔਖਾ ਕੰਮ ਹੈ ਨਿੱਜੀ ਨਿੱਜੀ ਤਾਂ ਕੋਈ ਲੜਾਈਆਂ ਚੱਲ ਪੈਂਦੀਆਂ ਇਸੇ ਕਰਕੇ ਅੱਜ ਫਿਰ ਆਪਾਂ ਹੁਣ ਇੱਥੇ ਮੱਥਾ ਟੇਕਣਾ ਆਉਣੇ ਐ ਇਸੇ ਕਰਕੇ ਉਹਨਾਂ ਨੂੰ ਸਜਦਾ ਕਰਨਾ ਆਉਣੇ ਔਰ ਜਾ ਕੇ ਉੱਥੇ ਬੜੇ ਮੌਕੇ ਮਿਲੇ ਸਰ ਮਾਈਕਲ ਅਡਵੈਰ ਨੂੰ ਮਾਰਨ ਦੇ ਸਰਦੀ ਬਾਦੀ ਸੀ ਉਹਨਾਂ ਕੋਲੇ ਸਰਦੀਪਾਦੀ ਅੰਗਰੇਜ਼ ਆਪਣੇ ਪਿੱਠੂਆਂ ਨੂੰ ਦਿੰਦੇ ਹੁੰਦੇ ਸੀ ਆਪਣੇ ਕੋਲੇ ਵੀ ਨੇ ਇੱਥੇ ਸਾਰਾ ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਵਾਲੇ ਕਾਂਡ ਵਾਲੇ ਦਿਨ ਸ਼ਾਮ ਨੂੰ ਜਨਰਲ ਡਾਇਰ ਨੂੰ ਰੋਟੀ ਖਵਾਈ ਸੀ ਤੇ ਉਹਦੇ ਬਦਲੇ ਉਹਨਾਂ ਨੇ ਫਿਰ ਬਹੁਤ ਉਹਨਾਂ ਨੂੰ ਜਾਗੀਰ ਦਿੱਤੀ ਸੀ ਉਹਨਾਂ ਨੂੰ ਵੀ ਸਰ ਕਹਿੰਦੇ ਨੇ ਉਹਨਾਂ ਦਾ ਇੱਕ ਹੌਣਹਾਰ ਇੱਥੇ ਨਾਬੇ ਬੈਠਾ ਹੈ ਪਹਿਲਾਂ ਦੂਜੀਆਂ ਗੋਲੀਆਂ ਮਾਰਨ ਵਾਲਾ ਨੂੰ ਸਨਮਾਨਤ ਕਰੀ ਗਏ ਬਾਅਦ ਚਿੱਟੇ ਦੀਆਂ ਗੋਲੀਆਂ ਖੁਆਈ ਗਏ ਉਹ ਸਰ ਨੇ ਜੀ ਸ਼ਹੀਦ ਆਜ਼ਮ ਉਦਮ ਸਿੰਘ ਕਹਿੰਦਾ ਇਦਾਂ ਨਹੀਂ ਤੋਖੇ ਨਾਲ ਨਹੀਂ ਕਹਿ ਕੇ ਕਹਿ ਕੇ ਕੰਮ ਕਰੂੰਗਾ ਮੈਂ ਬਹੁਤ ਵਾਰੀ ਇੰਗਲੈਂਡ ਸ਼ੋਵ ਵਗੈਰਾ ਕਰਨ ਗਿਆ ਆਮ ਤੌਰ ਤੇ ਸੈਚਰਡੇ ਸੰਡੇ ਸ਼ੋਅ ਹੁੰਦੇ ਦੋ ਚਤ ਦਿਨ ਚਾਰ ਦਿਨ ਵਿਲੇ ਹੁੰਦੇ ਆ ਹੁਕਮਣ ਕਮਣ ਚਲੇ ਜਾਂਦੇ ਆ ਕਲਾਕਾਰ ਮੈਂ ਤਾਂ ਇਹ ਕਹਿੰਦਾ ਸੀ ਮੈਨੂੰ ਤਾਂ ਕੈਂਗਸਟਨ ਹਾਲ ਦਿਖਾ ਕੇ ਲਿਓ ਕੈਂਗਸਟਨ ਹਾਲ ਜਿਹੜਾ ਮੈਨੂੰ ਪੌੜੀਆਂ ਦਿਖਾ ਦਿਓ ਜਿੱਥੋਂ ਦੀ ਉਹ ਚੜਿਆ ਸੀ ਅੰਦਰ ਗਿਆ ਸੀ ਸਾਈਡ ਤੋਂ ਪੌੜੀਆਂ ਨੇ ਮੈਂ ਦੇਖਿਆ ਹੋਈਆਂ ਨੇ ਉਹ ਬੇਥੋਂ ਅੰਦਰ ਚਲਾ ਗਿਆ ਜੀ ਜਦੋਂ ਮਾਈਕਲ ਡਵੈਰ ਨੇ ਇਹ ਗੱਲ ਕਹੀ ਕਿ ਅੱਜ ਤੋਂ 21 ਸਾਲ ਪਹਿਲਾਂ ਪੰਜਾਬ ਦੇ ਵਿੱਚ ਇੱਕ ਬਗਾਵਤ ਉੱਠੀ ਜਿਸ ਨੂੰ ਮੈਂ ਗੋਲੀਆਂ ਦਾ ਆਰਡਰ ਦੇ ਕੇ ਉਹ ਖੂਨ ਠੰਡੇ ਕਰਤੇ ਲੋਕਾਂ ਦੇ ਉੱਤੇ ਨਾਲ ਦੀ ਨਾਲ ਉੱਠ ਕੇ ਕਿਤਾਬ ਚ ਪਿਸਤੌਲ ਕੱਢ ਕੇ ਛਾਤੀ ਚ ਗੋਲੀਆਂ ਮਾਰ ਕੇ ਪਿਸਤੌਲ ਤਰਤਾ ਕਹਿੰਦਾ ਮੈਨੂੰ ਫੜ ਲਓ ਮੇਰਾ ਕੰਮ ਹੋ ਗਿਆ ਵੀਰੋ ਕੋਈ ਮਾਫੀ ਨਹੀਂ ਮੰਗੀ ਕੋਈ ਚਿੱਠੀ ਨਹੀਂ ਲਿਖੀ ਮੈਨੂੰ ਛੱਡ ਦਿਓ ਮੈਨੂੰ ਆ ਕਰ ਦਿਓ ਮੈਨੂੰ ਤੇ ਰਹਿਮ ਕਰ ਦਿਓ ਆ ਜਿਹੜੀ ਕੁਰਬਾਨੀ ਹੈ ਇਹ ਮਸਾਲਾ ਨਹੀਂ ਮਿਲਦੀਆ ਦੁਨੀਆ 'ਚ ਕਿਸਮਤ ਵਾਲਿਆਂ ਸੀ ਕਿ ਪ੍ਰਮਾਤਮਾ ਨੇ ਉਸ ਧਰਤੀ ਤੇ ਜਨਮ ਦਿੱਤਾ ਉਸ ਪਤਣ ਦਾ ਪਾਣੀ ਪੀਣ ਦਾ ਮੌਕਾ ਉਸ ਸ਼ਹਿਰ ਦੇ ਵਿੱਚ ਪੜ੍ਹਾਈ ਦਾ ਮੌਕਾ ਮਿਲਿਆ ਸ਼ਹੀਦ ਉਦਮ ਸਿੰਘ ਗਵਰਨਮੈਂਟ ਕਾਲਜ ਨਾਨਕੇ ਇੱਥੇ ਨੇ ਿੱਕੋਪੱਤਨ ਦਾ ਪਾਣੀ ਪੀਣੇ 15 ਕਿਲੋਮੀਟਰ ਪਿੰਡ ਹੈ ਸ਼ਹਿਰ ਸਾਨੂੰ ਇਹੀ ਪੈਂਦਾ ਸੁਪਰਮਾਤਮਾ ਨੇ ਜਿੱਥੇ ਸਾਨੂੰ ਪੈਦਾ ਕੀਤਾ ਅਸੀਂ ਤਾਂ ਕੋਟਨ ਕੋਟ ਸ਼ੁਕਰਾਨਾ ਹੀ ਕਰਦੇ ਆ ਕਿ ਸਾਨੂੰ ਉਹਨਾਂ ਸ਼ਹੀਦਾਂ ਦੀ ਧਰਤੀ ਤੇ ਜਨਮ ਦਿੱਤਾ ਅਸੀਂ ਤਾਂ ਉਹਨਾਂ ਦੇ ਪੈਰਾਂ ਦੇ ਧੂੜ ਦਾ ਤਣਕਾ ਵੀ ਨਹੀਂ ਹੈਗੇ ਪਰ ਜੇ ਮੌਕਾ ਮਿਲਿਆ ਥੋੜਾ ਬਹੁਤ ਉਹਨਾਂ ਦੇ ਕਦਮਾਂ ਤੇ 1-2% ਵੀ ਚੱਲਣ 'ਚ ਕਾਮਯਾਬ ਹੋ ਗਏ ਇਹ ਦੇਸ਼ ਵਰਗਾ ਦੇਸ਼ ਹੈ ਨਹੀਂ ਕਿਤੇ ਵੀਰੋ ਆਜ਼ਾਦੀ ਹਜੇ ਪਹੁੰਚੀ ਨਹੀਂ ਆਮ ਲੋਕਾਂ ਤੱਕ ਆਜ਼ਾਦੀ ਪਹੁੰਚੀ ਨਹੀਂ ਹਜੇ ਆਮ ਲੋਕਾਂ ਤੱਕ ਆਜ਼ਾਦੀ ਨੂੰ ਆਮ ਲੋਕਾਂ ਦੇ ਘਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਆਵਾਜ਼ਮੀ ਪਾਰਟੀ ਔਰ ਕਾਫੀ ਹੱਦ ਤੱਕ ਪੰਜਾਬ 'ਚ ਆਪਾਂ ਕਾਮਯਾਬ ਹੋ ਰਹੇ ਹਾਂ ਕਿਉਂਕਿ ਆਜ਼ਾਦੀ ਉਸ ਦਿਨ ਮੰਨੀ ਜਾਊਗੀ ਆਮ ਲੋਕਾਂ ਕੋਲੇ ਪਹੁੰਚੀ ਜਿਸ ਦਿਨ ਕਚਹਿਰੀਆਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ ਕੰਮ ਹੋਣ ਲੱਗ ਗਏ ਜਿਸ ਦਿਨ ਸਰਕਾਰੀ ਸਕੂਲਾਂ 'ਚ ਪੜ ਕੇ ਸਾਡੇ ਜਵਾਨ ਅਫਸਰ ਬਣਨ ਲੱਗ ਗਏ ਜਿਸ ਦਿਨ ਥਾਣਿਆਂ ਦੇ ਵਿੱਚ ਬਿਨਾਂ ਕਿਸੇ ਸ਼ਿਫਾਰਿਸ਼ ਤੋਂ ਕੰਮ ਹੋਣ ਲੱਗ ਗਏ ਬਿਨਾਂ ਕਿਸੇ ਰਿਸ਼ਵਤ ਤੋਂ ਕੰਮ ਹੋਣ ਲੱਗ ਗਏ ਆਜ਼ਾਦੀ ਉਦੋਂ ਮੰਨੀ ਜਾਊ ਹਜੇ ਤਾਂ ਲਾਲਬੱਤੀਆਂ ਕੋਲੇ ਮੈਲਾਂਾਂ ਕੋਲੀ ਬੈਠੀ ਹੈ ਆਜ਼ਾਦੀ ਅਪਨ ਤੋਂ ਉਹੀ 15 ਅਗਸਤ ਤੱਕ ਬਸ ਉਹੀ ਕਰ ਜਾਂਦੇ ਆ ਕੰਮ ਆਪੜਾ ਤਾਂ ਲਾਲ ਕਿਲੇ ਤੋਂ ਬੋਲੀ ਜਾਂਦੇ ਆ ਜਿਹੜਾ ਵੀ ਪ੍ਰਧਾਨ ਮੰਤਰੀ ਹੁੰਦਾ ਮੈਂ ਤਾਂ ਜਦੋਂ ਦੀ ਸੁਰਤ ਸੰਭਾਲੀ ਆ ਉਹ ਉਹ ਅਫਸਰ ਲਿਖ ਕੇ ਦੇ ਦਿੰਦੇ ਨੇ ਭਾਸ਼ਣ ਉਹੀ ਹੈ ਉਹ ਪੜ ਦਿੰਦਾ ਜੀ ਅਤਵਾਦ ਤੇ ਚਿੰਤਾ ਪ੍ਰਗਟ ਗਰੀਬੀ ਤੇ ਥੋੜੀ ਜੀ ਜ਼ਿਆਦਾ ਚਿੰਤਾ ਪ੍ਰਗਟ ਮੰਗਾਈ ਤੇ ਬਹੁਤ ਜ਼ਿਆਦਾ ਚਿੰਤਾ ਪ੍ਰਗਟ بس 15 ਵਾਰ ਉਹ ਮੈਂ ਕਿਹਾ ਹੁਣ ਤਾਂ ਲਾਲ ਕਿਲੇ ਦੇ ਕਬੂਤਰਾਂ ਨੂੰ ਵੀ ਭਾਸ਼ਣ ਯਾਦ ਹੋ ਗਏ ਉਹਨੇ ਜੇ ਸਾਡੀ ਕਿਸਮਤ ਨਹੀਂ ਬਦਲ ਸਕਦੇ ਘਟ ਘਟ ਭਾਸ਼ਣ ਤਾਂ ਬਦਲ ਲੋ ਉਹ ਵੀ ਉਹ ਹੀ ਚੱਲੀ ਜਾਂਦੇ ਨੇ ਕੋਈ ਗੱਲ ਨਹੀਂ ਪ੍ਰਮਾਤਮਾ ਨੇ ਟਾਈਮ ਦਿੱਤਾ ਵਕਤ ਦਿੱਤਾ ਪ੍ਰਮਾਤਮਾ ਦੀ ਚੱਕੀ ਘੁੰਮਦੀ ਹੈ ਤਾਂ ਅਸੀਂ ਆਮ ਆਦਮੀ ਪਾਰਟੀ ਵੱਲੋਂ ਉਹ ਪਾਰਟੀ ਜਿਹੜੀ ਐਂਟੀ ਕ腐ਪਸ਼ਨ ਮੂਵਮੈਂਟ ਚੋਂ ਨਿਕਲੀ ਰਾਮਲੀਲਾ ਗਰਾਊਂਡ ਚੋਂ ਦਿੱਲੀ ਚੋਂ ਆਮ ਲੋਕਾਂ ਦੀ ਗੱਲ ਕਰਨ ਵਾਲੀ ਪਾਰਟੀ ਆਮ ਲੋਕਾਂ ਨੂੰ ਉੱਚੀਆਂ ਕੁਰਸੀਆਂ ਤੇ ਉੱਚੇ ਆਉਧਿਆਂ ਤੇ ਬਿਠਾਉਣ ਵਾਲੀ ਪਾਰਟੀ ਅਸੀਂ ਲੱਗੇ ਹੋਏ ਹਾਂ ਇਸ ਗੱਲ ਤੇ ਕਿ ਸ਼ਹੀਦਾਂ ਦੇ ਸੁਪਨਿਆਂ ਨੂੰ ਪੂਰਾ ਕਰਨਾ ਹੈ ਅਸੀਂ ਉਹਨਾਂ ਦੇ ਜੋ ਕਹਿ ਕੇ ਗਏ ਸੀ ਕਿ ਆਜ਼ਾਦੀ ਬਾਅਦ ਆਜ਼ਾਦੀ ਤੋਂ ਬਾਅਦ ਕਿਹੜੇ ਹੱਥਾਂ 'ਚ ਦੇਸ਼ ਹੋਊਗਾ ਇਹ ਧਿਆਨ ਰੱਖਿਓ। ਉਹਦੇ 'ਚ ਆਪਣਾ ਰੋਲ ਅਸੀਂ ਬਖੋਬੀ ਅਦਾ ਕਰ ਰਹੇ ਹਾਂ। ਜਦੋਂ ਵੀ ਕਿਤੇ ਕੋਈ ਗਲਤ ਕੋਈ ਸਰਕਾਰਾਂ ਕਰਦੀਆਂ ਨੇ ਅਸੀਂ ਵਿਪੱਖਸ਼ ਦੇ ਤੌਰ ਤੇਇੱਕ ਸੱਚੇ ਨਾਗਰਿਕ ਹੋਣ ਦੇ ਤੌਰ ਤੇ ਅਸੀਂ ਉਹਦਾ ਵਿਰੋਧ ਕਰਦੇ ਹਾਂ। ਸੋ ਵੀਰੋ ਇਹ ਤੁਹਾਡਾ ਜਿਹੜਾ ਉਹਨਾਂ ਸ਼ਹੀਦਾਂ ਵਾਸਤੇ ਚੱਲ ਕੇ ਆਉਣਾ ਘਰੋਂ ਕਦਮ ਬਾਹਰ ਚੱਕਣਾ ਹੀ ਬਹੁਤ ਵੱਡੀ ਗੱਲ ਹੈ ਕਿਉਂਕਿ ਉਹਨਾਂ ਨੂੰ ਯਾਦ ਕਰਨਾ ਜਿਹੜੀਆਂ ਕੌਮਾਂ ਆਪਣਾ ਵਿਰਸਾ ਭੁੱਲ ਜਾਂਦੀਆਂ ਨੇ ਉਹ ਕੌਮਾਂ ਖਤਮ ਹੋ ਜਾਂਦੀਆਂ ਨੇ ਸਾਡਾ ਤਾਂ ਵਿਰਸਾ ਭਰਿਆ ਪਿਆ ਕੁਰਬਾਨੀਆਂ ਨਾਲ ਗੁਰੂ ਸਾਹਿਬ ਤੋਂ ਲੈ ਕੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਲੜਾਈਆਂ ਲੜ ਰਹੇ ਆ ਜਦੋਂ ਬਾਬਰ ਨੂੰ ਜਾਂਬਰ ਕਿਹਾ ਸੀ ਜਦੋਂ ਚੱਕੀਆਂ ਆਪੀ ਚੱਲਣ ਲੱਗੀਆਂ ਸੀ ਲੜਾਈਆਂ ਚੱਲ ਰੀਆਂ ਉਦੋਂ ਦੀਆਂ ਸਰਵੰਸਾਰੇ ਗੁਰੂ ਸਾਹਿਬ ਨੇ ਸੋ ਵੀਰੋ ਇਹ ਪੰਜਾਬ ਦੀ ਧਰਤੀ ਐਸੀ ਬਰਕਤ ਵਾਲੀ ਧਰਤੀ ਹੈ ਕੋਈ ਬੰਦਾ ਇੱਥੇ ਆ ਜੇ ਕੰਮਕਾਰ ਕਰਨ ਭੁੱਖਾ ਨਹੀਂ ਮਰ ਸਕਦਾ ਇੱਥੇ 20 ਰੁਪਿਆ ਦਾ ਲੰਗਰ ਇੱਕ ਵਾਰੀ ਗੁਰੂ ਸਾਹਿਬ ਨੇ ਸਾਧੂਆਂ ਨੂੰ ਸ਼ਿਕਾਇਤ ਸੀ ਉਹ 200 ਰੁਪਏ ਦਾ ਵਿਆਜ ਹੀ ਨਹੀਂ ਮੁਕਰਿਆ ਚਾਹੇ ਤੁਰਕੀ ਚ ਪਹਚਾਲ ਆ ਜੇ ਚਾਹੇ ਦੁਨੀਆ ਚ ਕਿਤੇ ਕੋਈ ਆਫਤਾਂ ਆ ਜੇ ਰੈੱਡ ਕਰਾਸ ਪਹੁੰਚੇ ਨਾ ਪਹੁੰਚੇ ਸਾਡਾ ਲੰਗਰ ਲੱਗ ਜਾਂਦਾ ਉੱਥੇ ਪਹਿਲਾਂ ਕਾਰਨ ਅਸੀਂ ਸਾਨੂੰ ਉਹਨਾਂ ਨੇ ਪ੍ਰੇਰਨਾ ਦਿੱਤੀ ਹੋਈ ਹੈ ਸੋ ਇਸ ਕਰਕੇ ਮੈਂ ਕਹਿੰਦਾ ਸ਼ਹੀਦਾਂ ਵਾਸਤੇ ਕੋਈ ਪੈਸੇ ਦੇਣੇ ਕੋਈ ਇਕ ਇਸ਼ਾਨ ਨਹੀਂ ਮੈਂ ਮੰਗ ਪੱਤਰ ਨਹੀਂ ਕਹਿੰਦਾ ਹੁੰਦਾ ਨੂੰ ਮੈਂ ਇਹਨੂੰ ਹੱਕ ਪੱਤਰ ਕਹਿੰਦਾ ਸੋ ਹੱਕ ਬਣਦਾ ਹੈ ਸ਼ਹੀਦਾਂ ਦਾ ਕਿ ਭਾਈ ਦੇਸ਼ ਵਾਸਤੇ ਅਸੀਂ ਜਾਨਾਂ ਦਿੱਤੀਆਂ ਨੇ ਤੇ ਤੁਸੀਂ ਦੇਸ਼ ਵਾਸਤੇ ਕੰਮ ਕਰੋ ਲੋਕਾਂ ਦੀਆਂ ਜ਼ਿੰਦਗੀਆਂ ਸੁਖਾਲੀਆਂ ਕਰੋ ਰੋਜ਼ਗਾਰ ਦਿਓ ਉਹਨਾਂ ਦੇ ਜਾਨ ਮਾਲ ਦੀ ਰਾਖੀ ਕਰੋ ਉਹ ਅਸੀਂ ਕਰ ਰਹੇ ਹਾਂ ਬਹੁਤ ਜ਼ਿਆਦਾ ਮੈਂ ਨਹੀਂ ਬੋਲਣਾ ਕਿਉਂਕਿ ਆਪਾਂ ਤਾਂ ਇੱਥੇ ਹਰ ਰੋਜ਼ ਆਉਂਦੇ ਰਹਿੰਦੇ ਆ ਮਿਲਦੇ ਰਹਿੰਦੇ ਆ ਪਰ ਮੈਨੂੰ ਇੰਨੀ ਖੁਸ਼ੀ ਹੈ ਕਿ ਤੁਸੀਂ ਇੰਨੀ ਭਾਰੀ ਗਿਣਤੀ ਚਾਹੇ ਹੋ ਨਹੀਂ ਅੱਜ ਕੱਲ ਇਹੋ ਜਿਹੇ ਫੰਕਸ਼ਨਾਂ ਤੇ ਲੋਕ ਜਾਣੋਂ ਹਟ ਗਏ ਕਿਉਂਕਿ ਵਿਸਾਰ ਤੇ ਆਪਾਂ ਵਿਸਾਰਨਾ ਨਹੀਂ ਉਹਨਾਂ ਨੂੰ ਮੰਨੋ ਅਸੀਂ ਤਾਂ ਸੌ ਵੀ ਖੜਕੜ ਕਲਾਂ ਚੁੱਕੀ ਸੀ ਅਸੀਂ ਤਾਂ ਇਨਕਲਾਬ ਜਿੰਦਾਬਾਦ ਦਾ ਨਾਰਾ ਲਾ ਕੇ ਆਪਣੀਆਂ ਰੈਲੀਆਂ ਸ਼ੁਰੂ ਤੇ ਖਤਮ ਕਰਦੇ ਆ ਸੋ ਤੁਸੀਂ ਸੰਗਰੂਰ ਵਾਲਿਆਂ ਨੇ ਪਹਿਲੀ ਵਾਰ ਮੈਨੂੰ ਪਾਰਲੀਮੈਂਟ ਚ ਭੇਜਿਆ ਸ੍ਰਾਮਣਿਆਂ ਦਾ ਬੜਾ ਵੱਡਾ ਯੋਗਦਾਨ ਸੀ ਉਹ ਚ ਤੇ ਮੈਂ ਜਾ ਕੇ ਉੱਥੇ ਬੋਲਿਆ ਸ਼ਹੀਦਾਂ ਦੀਆਂ ਗੱਲਾਂ ਕੀਤੀਆਂ ਤੇ ਅੱਜ ਰికੋਰਡ ਤੇ ਨੇ ਉਹ ਤੇ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ ਖਾਸ ਤੌਰ ਤੇ ਸੰਗਰੂਰ ਵਾਲਿਆਂ ਨੇ ਕਿ ਅੱਜ ਪੰਜਾਬ ਦੇ ਵਿੱਚ 92 ਸੀਟਾਂ ਨਾਲ ਸਭ ਤੋਂ ਵੱਡੇ ਬਹੁਮਤ ਦੇ ਨਾਲ ਤੁਹਾਡੀ ਸਰਕਾਰ ਹੈ ਲੋਕਾਂ ਦੀ ਸਰਕਾਰ ਹੈ ਜਿਹਦੇ ਤੇ 55000 ਤੋਂ ਵੱਧ ਆਪਾਂ ਨੌਕਰੀਆਂ ਦੇ ਚੁੱਕਿਆਂ 10 ਲੱਖ ਰੁਪਇਆ ਇੱਕ ਪਰਿਵਾਰ ਦਾ ਜੀਵਨ ਦਾ ਬੀਮਾ ਕਰਤਾ ਨਾ ਕੋਈ ਫਾਰਮ ਭਰਨਾ ਹੈ ਪ੍ਰਮਾਤਮਾ ਨਾ ਕਰੇ ਰੱਬ ਨਾ ਕਰੇ ਕੋਈ ਬਿਮਾਰੀ ਹੋ ਗਈ ਤੱਕ ਜਾਓ ਹਸਪਤਾਲ 'ਚ ਹਸਪਤਾਲ 552 ਪ੍ਰਾਈਵੇਟ ਹਸਪਤਾਲ ਨਾਲ ਪੈਨਲ ਕਰਤੇ ਹਜ਼ਾਰ ਕਰ ਦਾਂਗੇ ਜਲਦੀ ਉਹਨੂੰ ਸਰਕਾਰੀ ਸਾਰੇ ਇਲਾਜ ਕਰਾ ਕੇ ਘਰ ਆਜੋ ਬਾਕੀ ਸਭ ਸਰਕਾਰ ਕਰੂਗੀ ਤੁਹਾਡੇ ਵੱਲੋਂ कि भाई की सी दस लख रुपए का आम आदमी क्लीनिक खुल गया हस्पताल बन रहे हैं, तहसील कंपलैक्स बन रहे हैं, बिजली आ रही है चाली चाली पाँ पाला बाद कस्सिया का पानी देखा लोगों ने बदल रही है तस्वीर रंग रंगला पंजाब क्या सी हर रोज बुरश फटे हर रोज कोई ना कोई रंग भर दिने ਸਾਡਾ ਰੰਗਲਾ ਪੰਜਾਬ ਬਣ ਜੇ ਸਾਨੂੰ ਪੰਜਾਬ ਬਣਾ ਦਿਓ ਸਾਨੂੰ ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ ਸਾਡਾ ਪੰਜਾਬ ਹੀ ਵਾਪਸ ਕਰ ਦਿਓ ਬਸ ਸੋ ਤੁਹਾਡੇ ਪਿਆਰ ਤੇ ਅਸ਼ੀਰਵਾਦ ਨਾਲ ਜੋ ਜਿਸ ਤਰ੍ਹਾਂ ਤੁਸੀਂ ਤੁਹਾਡੀ ਸਲਾਹ ਨਾਲ ਚੱਲਦੇ ਆ ਅੱਗੇ ਵੀ ਚੱਲਾਂਗੇ ਹਮੇਸ਼ਾ ਕਾਨੂੰਨ ਲੋਕਾਂ ਦੇ ਹੱਕ 'ਚ ਬਣਾਉਂਦੇ ਰਹਾਂਗੇ ਕੋਈ ਫੈਲਾਸੀ ਅਸੀਂ ਸਾਈਨ ਨਹੀਂ ਕਰਦੇ ਜਿਹਨਾਂ ਲੋਕਾਂ ਨੂੰ ਨੁਕਸਾਨ ਹੁੰਦਾ ਹੋਵੇ ਸੋ ਤੁਹਾਡਾ ਅਸ਼ੀਰਵਾਦ ਪਰਮਾਤਮਾ ਦਾ ਸਮੱਤ ਬਖਸ਼ੇ ਪਰਮਾਤਮਾ ਬਲ ਬਖਸ਼ੇ ਬਹੁਤ ਬਹੁਤ ਤੁਹਾਡਾ ਧੰਨਵਾਦ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਬਈ ਸੁਨਾਮ ਹੈ ਯਾਰ ਇੱਥੋਂ ਤਾਂ ਗੂੰਜਣਾ ਚਾਹੀਦਾ ਅਸਮਾਨ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਆਲ ਬਹੁਤ ਬਹੁਤ ਧੰਨਵਾਦ ਜਿੰਦਾਬਾਦ ਰਹੋ ਆਬਾਦ ਰਹੋ ਜਿਉਂਦੇ ਵਸਦੇ ਰਹੋ ਬਹੁਤ ਬਹੁਤ ਮਿਹਰ। ਧੰਨਵਾਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਹੁਣ ਮੈਂ ਉਹਨਾਂ ਨੂੰ ਬੇਨਤੀ ਕਰਨ ਲੱਗਾ ਜਿਨ੍ਹਾਂ ਨੇ ਦੁਨੀਆ 'ਚ ਰਾਜਨੀਤੀ ਬਦਲਤੀ। ਮੇਰੀ ਮੈਂ ਸਾਰੇ ਬਹਿਜੋ ਭਾਈ। ਮੇਰੀ ਸਾਰਿਆਂ ਨੂੰ ਹੱਥ ਬਨ ਕੇ ਬੇਨਤੀ ਹੈ ਸਾਰੇ ਬਹਿਜੋ। ਮੈਂ ਬੇਨਤੀ ਕਰੂੰਗਾ ਸ੍ਰੀ ਅਰਵਿੰਦ ਕੇਜਰੀਵਾਲ ਜੀ, ਨੈਸ਼ਨਲ ਕੰਮ ਆਮ ਆਦੀ ਪਾਰ। बोले सोनिहाल मंच पे बैठे हुए पंजाब के मुख्यमंत्री और मेरे छोटे भाई भगवंत मान साहब मनीष सिसोदिया जी मंच पे बैठे हुए हमारे सभी मंत्रीगण आज यहाँ पे आए हुए सभी एमएलए साहिबान सभी ऑफिसर्स और इतनी बड़ी संख्या में आए हुए मेरे सभी भाइयों बहनों माताओं बुजुर्गों बच्चों आप सब लोगों को मेरा नमस्कार सबको मेरा सत श्रीकाल दोस्तों आज हम महान शहीद ऊधम सिंह जी के शहादत दिवस को मनाने के लिए इकट्ठे हुए हैं मुझे बताने की जरूरत नहीं है कि उन्होंने कितनी बड़ी शहादत दी थी देश के लिए किस तरह से जलियावाला बाग का उन्होंने 21 साल के बाद सर डवायर का कत्ल करके उन्होंने बदला लिया और फिर अपने आप को शहीद उन्होंने समर्पण कर दिया उनके अंग्रेजों के सामने अभी कुछ दिन पहले मेरे पास कंबोज भाईचारे के कई लोग आए थे आज इस समागम में मेरे को आमंत्रित करने के लिए मैं उन सब का बहुत बहुत तहे दिल से शुक्रिया अदा करता हूं आज उन लोगों की वजह से आपके बीच में आने का मौका मिला आप लोगों से बात करने का मौका मिला और मैं ये सम्मान की बात मानता हूँ कि उनके शहादत दिवस में आज मुझे शामिल होने का मौका मिला अगर हम सोच के देखें अपनी जवानी और अपनी जिंदगी की शहादत देना कोई आसान काम नहीं है बहुत बड़ी बात है शहीद आजम भगत सिंह राजदेव सुख राजगुरु सुखदेव शहीद उधम सिंह सुभाष चंद्र बोस चंद्रशेखर आजाद न जाने कितने लोगों ने देश के लिए कुर्बानियां दी जब वो लोग देश के लिए कुर्बानी दे रहे थे तो उनका एक सपना था कि एक दिन देश आजाद होगा और देश आजाद होने के बाद पूरे देश के अंदर सबको अपने हक मिलने चालू होंगे पूरे देश के अंदर गरीबों को उनका हक और उनका न्याय मिलना चालू होगा लेकिन आज 75 साल हो गए आजादी के मैं सोच रहा था कहते हैं मरने के बाद आदमी की आत्मा ऊपर जाती है हमारे जितने लोग शहीद हुए अगर उनकी आत्मा ऊपर होगी आसमान से देखती होगी तो वो लोग भी सोचते होंगे क्या इसी हालात ऐसे हालातों के लिए हम लोगों ने कुर्बानी दी थी हमने शहादत दी थी ऊपर वाले का शुक्रिया ऊपर वाले की मेहरबानी कि 2022 में आम आदमी पार्टी की सरकार आ गई लेकिन उसके पहले के हालात देखो इनकी सरकारों ने जिस तरह से घर घर के अंदर नशा बांटा जिस तरह से इन्होंने पूरे पंजाब को बर्बाद कर दिया जिस तरह से इन्होंने स्कूलों को बर्बाद कर दिया अस्पतालों को बर्बाद कर दिया हर जगह भ्रष्टाचारी भ्रष्टाचार कर दिया सारा पैसा लूट के खा गए ये लोग लेकिन ये तो तीन साल से अब पंजाब के हालात सुधरने लगे हैं भगवान ना करे दोबारा ये कांग्रेस अकाली दल बीजेपी दोबारा सत्ता में आए बड़ी मुश्किल से अब पंजाब के हालात सुधरने लगे हैं नशा खत्म होने लगा है जो परिवार बर्बाद हो गए थे उनको एक उम्मीद की किरण मिलने लगी है कि बच्चे नशा छोड़ के अब उनके कामों में लगने लगे हैं बड़े बड़े तस्कर पकड़े जा रहे हैं सबसे बड़े वाला सबसे बड़े वाला भी पकड़ा गया है जेल के अंदर है जिसके नाम से लोग कांपते थे जिसके नाम से तस्कर भी कांपते थे जिसके नाम से पुलिस कांपती थी प्रशासन कांपता था आम आदमी पार्टी उसके नाम से नहीं कांपती आम आदमी पार्टी ने उसको पकड़ के जेल के अंदर डाल दिया आज पंजाब के अंदर शिक्षा क्रांति चल रही है सरकारी स्कूल शानदार हो रहे हैं नतीजे अच्छे आ रहे हैं पहले इतने कबाड़ा थे सरकारी स्कूल कि गरीबों के बच्चों का कोई भविष्य नहीं था अब पिछले एक डेढ़ साल से गरीबों के बच्चे आईआईटी में जा रहे हैं इंजीनियर बन रहे हैं डॉक्टर बन रहे हैं वकील बन रहे हैं पंजाब के लोगों ने कभी सोचा नहीं था कि इस तरह का भी इस तरह की भी सरकार आ सकती है खेतों के अंदर एक एक खेत के अंदर आखिरी खेत तक भी नहरों का पानी पहुंच रहा है जैसे भी मान साहब ने बताया कि 40-40, 50-50 साल के बाद नहरों का पानी खेतों में पहुंचा है पिछली सरकारों के कांग्रेस अकाली दल के टाइम में किसानों को रात को तीन बजे उठ के अपनी मोटर चलानी पड़ती थी बिजली रात को तीन बजे आती थी अब आठ घंटे बिजली दोपहर के टाइम में किसानों को मिलनी चालू हुई है जो पहली बार हो रहा पूरे देश में कहीं नहीं हो रहा केवल पंजाब के अंदर हो रहा है और भी बहुत सारे काम हो रहे हैं अभी सितंबर के महीने से अभी बारिशें चल रही हैं इसलिए यह काम नहीं हो पाया सितंबर के महीने से जितनी देहाती सड़कें हैं जो देहात को कनेक्ट करती हैं जितनी देहाती सड़कें हैं, बीस हजार किलोमीटर की सड़कें बननी चालू हो जाएंगी आपके गांव गांव के सड़कें बनने चालू हो जाएंगी अभी सुनाम के अंदर कितने सारे कामों का उद्घाटन किया शुरुआत की गई है एक साल के अंदर बनके तैयार हो जाएंगे बस अड्डा स्टेडियम स्कूल कॉलेज बहुत सारे कामों का आज ऐलान किया गया है पुरानी सरकारें कहती थी पैसा नहीं है पैसा नहीं है पैसा नहीं है भज, खजाना खाली है हमने तो कभी नहीं कहा पैसा नहीं है वही पैसा है वही बजट है वही अफसर है वही सरकार है सरकार चलाने वाले बदल गए आम आदमी पार्टी की सरकार आ गई ईमानदार सरकार है आपका टैक्स का एक एक पैसा बचा रहे हैं और उस पैसे से आपके सारे काम कर रहे हैं हम लोग तो जो शहीदों के सपने थे उन सपनों को पूरा करने की हम लोग पूरी कोशिश कर रहे हैं आप सब लोगों का आशीर्वाद आप सब लोगों की प्यार आपका मोहब्बत आपका विश्वास बना रहे बस यही आप सब लोगों से विनती है वाई गुरु जी का खालसा गुरु जी की फतेह बहुत बहुत धन्यवाद दी जगह खड़े हो जाए करें।